ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਟਾਈਮ ਹੋ ਚੁੱਕਿਆ ਸੀਗਾ ਉਹਦੇ 7 ਵੱਜ ਚੁੱਕੇ ਨੇ ਮਾਰਨਿੰਗ ਦੇ। ਆਹ ਸਾਡੇ ਡੋਗੀ ਨੇ ਦੇਖੋ ਜੀ, ਨਵੀਆਂ ਚੱਪਲਾਂ ਸੀਗੀਆਂ ਜਿਹੜੀਆਂ ਸਾਰੀਆਂ ਤੋੜਤੀਆਂ ਹਨਾ। ਪਹਿਲਾਂ ਇੱਕ ਤੋੜਤੀ ਸੀ, ਫਿਰ ਦੂਜੀ ਰਹਿੰਦੀ ਸੀ, ਉਹ ਵੀ ਤੋੜਤੀ। ਕੱਪ ਵਗੈਰਾ ਜਦੋਂ ਇਹ ਰਾਤ ਨੂੰ ਬਾਹਰੇ ਹੁੰਦਾ ਨਾ, ਜਿਹੜੀ ਚੀਜ਼ਾਂ ਮਿਲਦੀਆਂ ਨੇ ਉਹਨਾਂ ਨਾਲ ਬਹੁਤ ਖੇਡਦਾ ਇਹ। ਠੀਕ ਹੈ ਜੀ। ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਮੈਂ ਕੱਲ੍ਹ ਮੋਟੇ ਕੱਪੜੇ ਧੋਤੇ ਸੀਗੇ, ਉਹ ਆਪਣਾ ਮੈਂ ਕੁਰਸੀ 'ਤੇ ਧਰਤੇ ਸੀਗੇ, ਕਿਉਂਕਿ ਆਥਣ ਜਿਹਾ ਹੋਇਆ ਪਿਆ ਸੀ। ਮੈਂ ਕਿਹਾ ਚਲੋ ਦੂਜੇ ਦਿਨ ਮੈਂ ਸਵੇਰੇ ਹੈ ਨਾ ਸੁੱਕਣੇ ਪਾ ਦੂੰਗੀ। ਤੇ ਇਹ ਮੈਂ ਪਾ ਰਹੀ ਸੀਗੀ ਹੁਣ ਸੁੱਕਣੇ। ਪਾਣੀ ਇਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਹੈ ਨਾ ਨਿਕਲ ਗਿਆ ਸੀਗਾ ਆਪਣਾ ਪਰਦਿਆਂ ਦੇ ਵਿੱਚੋਂ, ਮੋਟੇ ਕੱਪੜੇ ਚਾਦਰਾਂ ਵਗੈਰਾ ਸੀਗੀਆਂ ਜੀ, ਤੇ ਉਹਨਾਂ ਦੇ ਵਿੱਚੋਂ। ਤੇ ਹੁਣ ਮੈਂ ਤਾਰ 'ਤੇ ਪਾ ਰਹੀ ਸੀ ਸੁੱਕਣੇ, ਕਿਉਂਕਿ ਜੇ ਜ਼ਿਆਦਾ ਪਾਣੀ ਵਾਲੇ ਤਾਰ 'ਤੇ ਪਾਉਂਦੀ, ਕਿਉਂਕਿ ਤਾਰ ਵੀ ਫਿਰ ਟੁੱਟ ਜਾਂਦੀ ਹੈ ਹੈ ਨਾ। ਹੁਣ ਇਹ ਕੱਪੜੇ ਚਲੋ ਦੁਪਹਿਰ ਤੱਕ ਸੁੱਕ ਜਾਣਗੇ। ਇਹਨਾਂ ਨੂੰ ਮੈਂ ਪਾ ਰਹੀ ਸੀ ਜੀ ਸੁੱਕਣੇ ਕੁਰਸੀ ਤੋਂ। ਬਾਕੀ ਜਿਹੜੇ ਰਹਿ ਜਾਣਗੇ ਚਲੋ ਕੁਰਸੀ ਹੋਰ ਦੇਖਦੀ ਹਾਂ ਮੈਂ, ਉਹ ਮੰਜੇ ਵਗੈਰਾ 'ਤੇ ਪਾ ਦੂੰਗੀ। ਜਿੰਨੇ ਕੁ ਪੈਣਗੇ ਆਪਣਾ ਤਾਰ 'ਤੇ ਪਾ ਦਿੰਦੀ ਹਾਂ। ਠੀਕ ਹੈ ਜੀ। ਅੱਜ ਮੈਂ ਜਿਹੜਾ ਵਲੌਗ ਆ ਜ਼ਿਆਦਾਤਰ ਡੋਗੀ 'ਤੇ ਹੀ ਬਣਾਇਆ ਜੀ, ਤੇ ਬਹੁਤ ਖੇਡਦਾ ਇਹ ਹੈ ਨਾ, ਸਾਡੇ ਨਾਲ ਵੀ ਬਹੁਤ ਖੇਡਦਾ। ਵੈਸੇ ਅੱਜ ਮੌਸਮ ਬਹੁਤ ਵਧੀਆ ਸੀ, ਹਵਾ ਬਹੁਤ ਵਧੀਆ ਚੱਲ ਰਹੀ ਸੀਗੀ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਾਹਰਲੇ ਕੰਮ ਕਰ ਲੈਂਦੇ ਹਾਂ ਜਿੰਨੇ ਵੀ ਵਿਹੜੇ ਦੇ ਪਏ ਨੇ।
ਰਮਨ, ਅੰਦਰਲੇ ਕੱਪੜੇ ਵੀ ਗਿੱਲੇ ਨੇ ਨਾ, ਜਿਹੜੇ ਆਹ ਕੱਪੜੇ ਪਏ ਨੇ ਥੋੜੇ ਜਿਹੇ ਸਿੱਲੇ ਜਿਹੇ ਨੇ ਹਨਾ। ਬਾਹਰੇ ਹਵਾ ਠੰਡੀ ਆ, ਅੰਦਰ ਅਜੇ ਗਰਮੈਸ਼ ਆ ਹਨਾ। ਨਿਬੜ ਗਿਆ ਸਾਰੇ ਕੱਪੜਿਆਂ ਦਾ ਕੰਮ।
ਹਾਂਜੀ, ਤੇ ਕੱਪੜੇ ਕੁਛ ਤਾਰ 'ਤੇ ਪਾਤੇ ਸੀ, ਬਾਕੀ ਕੱਪੜੇ ਰਹਿੰਦੇ ਸੀ। ਇਹ ਵੀ ਜੀ ਇਹ ਸੀਗੇ ਆਪਣੇ ਸੋਫਿਆਂ ਦੇ ਹੈ ਨਾ ਦੂਜੇ ਕੱਪੜੇ ਜਿਹੜੇ ਮੈਂ ਤਾਰ 'ਤੇ ਪਾਏ ਨੇ, ਉਹਨਾਂ ਨਾਲ ਮੈਂ ਸੋਫਿਆਂ ਨੂੰ ਚੰਗੀ ਤਰ੍ਹਾਂ ਇਹਨੂੰ ਵਧੀਆ ਢੱਕ ਦਿੰਦੀ ਹਾਂ, ਕਿਉਂਕਿ ਮਿੱਟੀ ਕਰਦਾ ਜਿਹੜਾ ਉਹ ਸੋਫਿਆਂ ਦੇ ਵਿੱਚ ਨਹੀਂ ਵੜਦਾ ਹੈ ਨਾ।
ਸਵੇਰੇ 5 ਵਜੇ ਬਹੁਤ
ਅਤੇ ਇਹ ਜਿਹੜੇ ਮੈਂ ਮੰਜੇ 'ਤੇ ਪਾ ਰਹੀ ਸੀ ਸੁੱਕਣੇ, ਇਹ ਸੀਗੇ ਉੱਤੋਂ ਦੀ ਸੋਫਿਆਂ ਦੇ ਪਾਉਣ ਵਾਲੇ ਕਾਵਰ ਜੀ ਹੈ ਨਾ। ਮੈਂ ਕਿਹਾ ਚਲੋ ਇਹ ਵੀ ਹਵਾ ਜੀ ਨਾਲ ਸੁੱਕ ਜਾਣਗੇ, ਤਾਂ ਕਰਕੇ ਹੀ ਮੈਂ ਮੰਜੇ 'ਤੇ ਪਾਤੇ ਸੀ। ਮੈਨੂੰ ਕੋਠੇ 'ਤੇ ਜਾਣਾ ਔਖਾ ਜਿਹਾ ਲੱਗਦਾ ਸੀ, ਵੈਸੇ ਤਾਰਾਂ ਉੱਥੇ ਬੰਨੀਆਂ ਹੋਈਆਂ ਨੇ। ਸਰਦੀਆਂ ਦੇ ਵਿੱਚ ਤਾਂ ਜੀ ਮੈਂ ਆਪਣਾ ਕੋਠੇ 'ਤੇ ਪਾ ਦਿੰਦੀ ਹਾਂ ਕੱਪੜੇ ਹੈ ਨਾ, ਬਟ ਹੁਣ ਮੈਨੂੰ ਜਾਣਾ ਔਖਾ ਲੱਗਦਾ ਸੀਗਾ। ਮੈਂ ਕਿਹਾ ਚਲੋ ਨੀਚੇ ਨਾ ਮੈਂ ਮੰਜਿਆਂ 'ਤੇ ਪਾ ਦਿੰਦੀ ਹਾਂ। ਮੰਜੇ ਪਏ ਸੀਗੇ ਆਪਣੇ ਵਿਹੜੇ ਦੇ ਵਿੱਚ ਵਿਹਲੇ, ਅਤੇ ਜਿਹੜੇ ਕੰਮ ਸੀ ਵਿਹੜੇ ਦੇ ਵਿੱਚ ਕਰਨ ਵਾਲੇ, ਮੈਂ ਕਿਹਾ ਚਲੋ ਪਹਿਲਾਂ ਮੈਂ ਉਹ ਕਰ ਦਿੰਦੀ ਹਾਂ। ਠੀਕ ਹੈ ਜੀ। ਥੋੜ੍ਹੇ ਜਿਹੇ ਕੱਪੜੇ ਰਹਿੰਦੇ ਸੀ ਜਿਹੜੇ ਮੈਂ ਉਹ ਥੋੜ੍ਹੇ ਜਿਹੇ ਫਿਰ ਤਾਰਾਂ 'ਤੇ ਪਾਤੇ ਸੀ। ਇੱਧਰ ਥਾਂ ਹੈਗਾ ਸੀ ਦੂਜੇ ਪਾਸੇ।
ਵਿੱਕੀ ਦਾ ਆਉਣਾ ਇਹ ਸਵਾਹ ਦਾ ਵਿੱਕੀ ਨੁਕਸਾਨ ਕਰ ਦਿੰਦਾ ਸੀ।
ਆਹ ਰਮਨ ਦੇ ਤੇ ਆਵੇ ਭਾਈ ਛੱਡ ਗਏ ਸੀ ਉਹ।
ਚੱਪਲਾਂ ਲੈ ਲਓ ਯਾਰ।
ਮੂੰਹ ਤੇ ਨਾ ਇੱਧਰ ਦੀ ਭਾਵੇਂ ਬਚਾ ਕੇ ਨਾ ਸਿਰ 'ਚ ਖਾ ਲਈ ਅਸੀਂ।
ਉਰੇ ਆ ਓਏ।
ਇਹਦੀ ਰੋਟੀ ਲਾਹੀ ਪਈ ਆ।
ਆ ਜਾ, ਆ ਜਾ, ਆ ਜਾ।
ਆ ਤਾਂ ਉੱਪਰ ਭੱਜ ਗਿਆ, ਮੈਂ ਇਹਦੀ ਰੋਟੀ ਲਾਤੀ ਸੀ ਨਾਲ ਦੀ ਨਾਲ। ਉੱਪਰ ਕਿਉਂ ਵਗ ਗਿਆ ਸੀ ਇਹ? ਹਵਾ ਬਹੁਤ ਜ਼ਿਆਦਾ ਵਧੀਆ ਚੱਲਦੀ ਹੈ, ਠੰਡੀ ਠੰਡੀ ਹਵਾ ਲੱਗਦੀ ਹੈ। ਅੰਦਰ ਤਾਂ ਪੂਰੀ ਗਰਮੈਸ਼ ਆ, ਅੰਦਰ ਤਾਂ ਜਾਣ ਨੂੰ ਜੀ ਨਹੀਂ ਕਰਦਾ, ਉਹ ਸੋਹਣੀ ਹਵਾ ਚੱਲਦੀ ਹੈ ਠੰਡੀ। ਉਦਣ ਵੀ ਜਿੱਦਣੇ ਪਰਸੋਂ ਆਈ ਹਨੇਰੀ, ਪਰਸੋਂ ਆਈ ਹਨੇਰੀ ਨਾ, ਆਹ ਟੁੱਟ ਗਿਆ ਫਿਰ ਟਾਹਣੀ ਅੱਗੇ। ਮੈਨੂੰ ਕਿਸੇ ਤਰ੍ਹਾਂ ਨਾ ਸਪੋਰਟ ਦਿੰਦੀ ਆ ਜਿਹੜੀ ਹਵਾ ਦੀ ਹਨੇਰੀ ਨਾਲ ਟੁੱਟੂਗੀ ਨਹੀਂ, ਹਨਾ। ਆਹ ਨਿਮੋਲੀਆਂ ਵੀ ਦੇਖੋ ਇਹਦੀਆਂ ਕਿੱਡੀ ਕਿੱਡੀਆਂ ਕਿੰਨੀ ਸੋਹਣੀਆਂ ਹੋਈਆਂ। ਉੱਤੇ ਜਾ ਕੇ ਬਹਿ ਗਿਆ ਅੱਜ ਡੋਗੀ। ਚੱਪਲ ਇੰਨੀ ਸੋਹਣੀ ਸੀ ਨਾ ਨਵੀਂ, ਦੂਜੀ ਵਾਰ ਚੱਪਲ ਪਾਈ ਸੀ ਇਹਨੇ। ਸਾਰੇ ਤੋੜ ਕੇ ਉਹਨੇ ਪੱਟੀ ਮੇਸ ਕਰਤੀ ਸਾਰੇ। ਉਰੇ ਆ ਦੇਖੀ। ਗੱਡੀ ਥੱਲੇ ਲੁਕ ਗਿਆ।
ਬੀਬੀ, ਨਹੀਂ, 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 ਉਰੇ ਆ ਜਾ। ਉਹ ਮਾਰ ਤੇਰੇ। ਆ ਜਾ।
ਆ ਚੰਗਾ, ਉਰੇ ਆ, ਰੋਟੀ ਪਾਉਂਗੀ ਤੈਨੂੰ, ਆ ਜਾ ਭੱਜਾ। ਦੇਖ, ਆ ਗਿਆ ਨੀ, ਆ ਗਿਆ।
ਉਰੇ ਆ ਚੰਗਾ। ਆ ਜਾ, ਉਰੇ ਆ।
ਆਹ ਦੇਖ, ਉੱਤੇ ਜਾ ਕੇ ਫਿਰ ਪਾਉਣੇ ਤੈਨੂੰ ਰੋਟੀ, ਭੱਜ। ਆ ਵੀ ਰੋਟੀ। ਆ ਜਾ ਭੱਜਾ। ਮੂੰਹ ਤੇ ਵੱਢ ਦੇ ਨਾ।
ਉਵੇਂ ਰੱਖਿਓ ਪਹਿਲਾਂ।
ਲੈ। ਲੈ, ਫਿਰ ਇੱਕ ਬੁਰਕੀ ਨਾਲ ਸਰ ਜੂ ਤੇਰਾ। ਨਖਰਾ ਹੀ ਨਹੀਂ ਲੋਟ ਆਉਂਦਾ ਭਾਈ ਇਹਦਾ ਤਾਂ। ਤੋੜ ਕੇ ਪਤਾ ਸਾਰੀਆਂ ਕੰਮ ਲੱਗੀ ਏ। ਆਜਾ, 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 ਆ ਦੇਖ। ਆਜਾ। ਓ ਮੂੰਹ 'ਚ ਹੱਥ ਪਾਉਣ ਨੂੰ ਥੋੜੀ ਕਿਹਾ ਸੀ ਤੈਨੂੰ ਵੀ ਹੱਥ ਪਾ ਲਾ ਤੂੰ ਮੂੰਹ 'ਚ। ਆ ਜਾ, ਪੀੜ੍ਹੀ ਲੈ ਕੇ ਆਈ, ਫਿਰ ਖਵਾਉਂਦੀ ਹਾਂ। ਇੱਕ ਮਿੰਟ, ਕੱਟ ਦੇਣਾ। ਲਾ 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 ਲਾ, ਦੇਖਾਂ। ਮੈਂ ਕੀ ਕਹਾਂ, ਭਾਜਦਾ ਫਿਰਦਾ। ਚਲ ਉਰੇ ਆ ਕੇ ਖਾਈਏ ਰੋਟੀ, ਆ ਜਾ। ਆ ਜਾ, ਆ ਦੇਖ। ਆ ਜਾ ਰੋਟੀ ਖਾਈਏ। ਲੈ, ਲੈ। ਨਹੀਂ, ਭੁੱਖ ਲੱਗੀ ਹੋਈ ਹੈ ਨਾ, ਨਾ। ਜੇ ਖਾਵੇ ਨਾ, ਨਹੀਂ ਖਾਂਦੇ ਹੋਏ, ਜੇ ਖਾਣ ਲੱਗ ਜਾਂਦਾ ਫਿਰ ਛੱਡਦਾ ਨਹੀਂ ਹੈ। ਓਏ, ਲੈ ਫੜ। ਠੰਡੀ ਠੰਡੀ ਹਵਾ ਚਲੀ ਹੋਈ ਹੈ ਭਾਈ ਅੱਜ ਤਾਂ। ਖਾ ਲਾ, ਖਾ ਲਾ ਰੋਟੀ। ਡੈਡੀ ਤੇਰਾ ਬੜਾ ਪਿਆਰ ਨਾਲ ਖਵਾਉਂਦਾ ਨਾ, ਉਹ ਨਹੀਂ ਆਖਦੇ। ਮੈਂ ਨਾ ਕੰਮ ਵੀ ਕਰਨੇ ਨੇ, ਤੂੰ ਰੋਟੀਆਂ ਖਾਈ ਜਾਂਦਾ ਜਵਾਕਾਂ ਵਾਂਗੂ। ਕੰਮ ਵੀ ਕਰਨੇ ਨੇ, ਪਤਾ ਤੈਨੂੰ ਕੁਛ? ਤੂੰ ਤਾਂ ਵਿਹਲਾ ਹੈਗਾ ਲੈ।
ਦੁੱਧ ਮੈਂ ਜਦੋਂ ਉੱਠੀ ਸੀ ਨਾ 5 ਵਜੇ, ਜਦੋਂ ਪਾਇਆ ਸੀ ਨਾ। ਚਲ ਭਰਾਵਾ, ਬਹੁਤ ਨੇ ਦੋ ਰੋਟੀਆਂ ਤੈਨੂੰ। ਹੁਣ ਬਾਅਦ ਚ ਜਦੋਂ ਅਸੀਂ ਖਾਵਾਂਗੇ ਉਦੋਂ ਪਾ ਦਾਂਗੇ, ਚੰਗਾ? ਹੁਣ ਤੂੰ ਰੱਜ ਗਿਆ ਓਏ? ਤੂੰ ਰੱਜ ਗਈ, ਗੁਟਕੋ ਹੋ ਗਏ। ਚੱਲ ਹੁਣ ਤੱਕ। ਹੁਣ ਕਿੱਧਰ ਚੱਲੀਏ? ਚੱਲੇਗਾ ਮੇਰੇ ਨਾਲ? ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਹਾਂ, ਓਏ ਓਏ, ਰੁਕ ਜਾ। ਉੱਤੇ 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 ਉੱਤੇ। ਦੇਖੋ, ਕਈ ਦਿਨ ਹੋ ਗਏ ਆਪਾਂ ਖੇਡੇ ਵੀ ਨਹੀਂ। ਪਾਣੀ ਦੀ ਤੇਲ ਲੱਗ ਗਈ। ਹਾਂ, ਪੀ ਲੈ, ਪੀ ਲੈ।
ਦੋ ਤੁਹਾਡੇ ਨਾਲ ਹੀ ਖੇਡਦਾ।
ਚੱਲੀਏ ਓਏ, ਆ ਜਾ, ਆ ਜਾ, ਆ ਜਾ, ਆ ਜਾ। ਏ ਰੁਕ, ਆ ਚਲੀਏ, ਮੈਂ ਜਾਨੀ ਆ। ਓਏ ਆ ਜਾ, ਆਪਾਂ ਬਾਹਰ ਚੱਲੀਏ, ਆ ਚੱਲੀਏ, ਆ ਚੱਲੀਏ ਬਾਹਰ।
ਮੈਂ ਜਾ ਕੇ ਆਉਂਦੀ।
ਉਹ ਪਈ ਹੈ ਜੀ, ਉਹ ਕਰੀ ਚੱਕੀ, ਉਹ ਪਈ ਹੈ ਕੌਲੀ। ਅੱਜ ਮੈਂ ਰਮਨ ਦਾ ਫਾਇਦਾ ਲੈ ਰਹੀ ਹਾਂ ਵੀ ਇਹ ਪਰਦੇ ਛੱਡ ਗਏ। ਲਾਉਣੀ ਤਾਂ ਉੱਧਰ ਹੈਗੀ, ਮੈਨੂੰ ਫੜਾਈ ਜਾਣੀ ਆ, ਉਹ ਉੱਥੇ ਲਾਉਣੀ ਹੈ। ਲਾਓ ਲਾਓ ਬੀਬੀ ਲਾਓ। ਹੋਰ ਮੈਂ ਕਿਹਾ ਚੱਲ ਪੈ ਜਾਣਗੇ, ਫਿਰ ਮੈਂ ਪੋਚਾ ਲਾ ਦਾਂ ਥੋੜਾ ਜਿਹਾ ਪੋਚਾ ਨਹੀਂ, ਰਮਨ ਚੜਾਉਣੇ ਜ਼ਰੂਰੀ ਨੇ, ਧੋਤੇ ਗਏ, ਸਾਫ ਸਾਫ ਹੋ ਗਏ ਧੋਤੇ।
ਪੰਗੇ ਕਾਹਤੋਂ ਲੈਣੀ ਹੈਗੀ?
ਫਿਰ ਉਹਦੇ ਬਾਅਦ ਚ ਮੈਂ ਆਹ ਸਾਰਾ ਸੰਭਰ ਕੇ, ਵਿਹੜਾ ਵੂੜਾ ਸੰਭਰ ਕੇ, ਪਹਿਲਾਂ ਮੈਂ ਧੋਣ ਦੀ ਸਲਾਹ ਤੂੰ ਰਹਿਣ ਦਿੰਦੇ ਆ ਵਿਹੜਾ ਧੋਣ ਨੂੰ ਹਨਾ।
ਚਲੋ ਜੀ ਜਾਣਾ ਹੁਣ ਜਾਣਾ।
ਹਾਂ, ਫਿਰ ਜਾਣਾ ਵੀ ਆਪਾਂ। ਫਿਰ ਮੈਂ ਰੋਟੀ ਬਣਾਉਂਦੀ ਹਾਂ, ਤੂੰ ਨਹਾ ਲੈ, ਠੀਕ ਆ? ਚਲੋ ਮੈਂ ਆਹੀ ਕੁਰਸੀ ਦਿੰਦੀ ਹਾਂ ਤੁਹਾਨੂੰ, ਖਾਲੀ ਕਰ ਦਿੰਦੀ ਹਾਂ, ਤਾਂ ਰੱਖ ਬਣਾ ਕੇ। ਓਏ ਆ ਤਾਂ ਭੱਜੀ ਜਾਣਾ। ਇਹਨਾਂ ਸਰਾਣੇ ਦੇ ਕਰ ਲਈ ਲਾਹੀ, ਮੈਂ ਧੋ ਨਹੀਂ ਧੋ ਦਿੰਦੀ, ਆਉਂਦਾ ਸੁੱਕ ਜਾਂਦੇ ਤਾਂ। ਪਰ ਬੁੜੀਆਂ ਦੇ ਕੰਮ ਵੀ ਸਾਰਾ ਦਿਨ ਨਹੀਂ ਨਿਬੜਦੇ ਹਨਾ। ਬੁੜੀਆਂ ਦਾ ਵੀ ਨਾ ਹਾੜੀ ਸੋਣੀ ਕੰਮ ਹੀ ਹੋਣਾ ਚਾਹੀਦਾ ਸੀ, ਹਾੜੀ ਸੋਣੀ। ਸੱਚੀ ਦੱਸਾਂ ਬੜਾ ਔਖਾ ਏ। ਮੇਰੀ ਢੂਹੀ ਦੁਖ ਰਹੀ ਹੈ ਬਹੁਤ ਜ਼ਿਆਦਾ। ਲੈ ਥੋੜਾ ਜਿਹਾ ਇੱਧਰ ਕਰ ਲੈ ਇਹਨਾਂ ਪਰਦੇ ਨੂੰ, ਫਿਰ ਮੈਂ ਤੈਨੂੰ ਆ ਫੜਾਉਂਦੀ ਹਾਂ ਕੁਰਸੀ ਰੱਖਿਆ ਉੱਪਰ। ਇੱਧਰ ਇੱਧਰ ਨੂੰ ਹੋਈ, ਮੈਂ ਮੰਜਾ ਨਾਲ ਲਾ ਦਾਂ। ਥੋੜਾ ਸਾ ਆਹ ਚੀਜ਼ ਨੂੰ ਚੜਾਉਣਾ ਇੱਕ ਮਿੰਟ ਤੇ ਉੱਤੇ ਕਰਦੇ।
ਚੱਕਿਓ।
ਚੱਕ ਤਾਂ ਰਿਹਾ ਨਹੀਂ।
ਉਧਰ ਐ ਜ਼ੋਰ ਲਾ ਕੇ, ਐਵੇਂ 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 ਮੈਡਮ ਐਵੇਂ।
ਆ ਡੰਡਾ ਲੈ ਕੇ ਆਉਣੀ ਆ, ਡੰਡਾ ਲੈ ਕੇ ਆਉਣੀ ਤਾਂ ਤੁਸੀਂ। ਹਾਂ, ਫਿਰ ਐਵੇਂ ਤਾਂ ਚੱਕ ਨਹੀਂ ਲੈ।
ਸਹੀ ਆ, ਡੰਡਾ ਲਿਆਓ ਤੇ ਚੜਨ ਦੀ ਵੀ ਲੋੜ ਨਹੀਂ ਹੈਗੀ। ਛੱਡ ਦਿਓ ਨਾਲ ਤਾਂ।
ਇਹ ਚ ਫਸ ਚਲੋ ਚਲੋ, ਉਹ ਚ ਫਸਾ ਦੋ ਉੱਤੇ। ਜੇ ਇੱਕ ਵਾਰ ਉਹਦੇ ਉੱਪਰ ਟਿਕ ਜਾ, ਉਹਦੇ ਜਿਹੜਾ ਡੰਡਾ ਨਹੀਂ ਹੈਗਾ ਉੱਪਰ ਥੋੜੇ ਦੇਖ ਕੇ ਬੰਨ੍ਹਣਾ ਦੇ। ਇਹਦੇ ਵਿੱਚ ਵੀ ਨਹੀਂ ਫੜ ਜਾ, ਰੁਕ ਜਾ।
ਹਾਂਜੀ।
ਆ ਚੱਲ ਚੱਲ, ਮੈਂ ਚੱਕ ਲਵਾਂ। ਇੱਕ ਵਾਰ ਇਹਨੂੰ ਨਾ ਆਪਾਂ ਉਹਦੇ ਉੱਪਰ ਰੱਖ।